ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ 2027 ਦੇ ਵਿੱਚ ਕਿਹੜੀ ਸਰਕਾਰ ਬਣੇ, ਇਸ ਤਰ੍ਹਾਂ ਦੇ ਆਪਾਂ ਕੋਈ ਵਿਚਾਰ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦੇ ਹਾਂ। ਸਤਿਕਾਰਯੋਗ ਭਰਾਵੋ, ਆਪਾਂ ਪਿਛਲੇ ਸਮੇਂ ਦੌਰਾਨ ਸਾਰਾ ਮਾਹੌਲ ਆ ਜਿਹੜਾ ਵੇਖ ਲਿਆ ਕਿ ਕਾਂਗਰਸ ਦੀ ਸਰਕਾਰ ਵੀ ਆਪਾਂ ਵੇਖ ਲਈ, ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆਪਾਂ ਵੇਖ ਲਈ। ਇੱਕ ਜਜ਼ਬਾਤਾਂ ਵਿੱਚ ਰੁੜ ਕੇ ਆਪਾਂ ਕੁਝ ਹੋਰ, ਜਿਸ ਤਰ੍ਹਾਂ ਇੱਥੋਂ ਮੈਂਬਰ ਪਾਰਲੀਮੈਂਟ ਆਪਾਂ ਜਿਤਾ ਕੇ ਭੇਜੇ ਆ ਸਰਦਾਰ ਸਰਬਜੀਤ ਸਿੰਘ, ਉਹਨਾਂ ਬਾਰੇ ਵੀ ਆਪਾਂ ਦੇਖਿਆ ਵੀ ਉਹ ਦਿੱਲੀ ਵਿੱਚ ਜਾ ਕੇ ਬੀਜੇਪੀ ਦੇ ਨਾਲ ਕਿੰਨਾ ਕੁ ਉਹਨਾਂ ਨੇ ਜਿਹੜਾ ਹੈਗਾ ਪੰਜਾਬ ਦੇ ਪ੍ਰਤੀ ਜਿਹੜਾ ਕੋਈ ਰੋਸ ਪ੍ਰਗਟ ਕੀਤਾ, ਜਿਸ ਨਾਲ ਕਿ ਬੀਜੇਪੀ ਜਿਹੜੀ ਆ ਉਹ ਪੰਜਾਬ ਦਾ ਕੋਈ ਭਲਾ ਕਰ ਸਕੇ। ਮੇਰੇ ਹਿਸਾਬ ਦੇ ਨਾਲ ਪੁਰਾਣੇ ਸਿਆਣਿਆਂ ਦੀ ਕਹਾਵਤ ਹੈ ਵੀ ਆਪਣਾ ਮਾਰੂ ਛਾਵੇਂ ਸੁੱਟੂ। ਮੇਰੀ ਸਾਰੇ ਵੀਰਾਂ ਦੇ ਚਰਨਾਂ 'ਚ ਇਹੀ ਬੇਨਤੀ ਹੈ ਕਿ ਪੰਜਾਬ ਆ ਜਿਹੜਾ, ਆਪਾਂ 84 ਵੇਲੇ ਕਾਂਗਰਸ ਵੀ ਦੇਖੀ, ਜਿਸ ਤਰ੍ਹਾਂ ਦਾ ਇਹਨਾਂ ਨੇ ਆਪਣੇ ਜਿਹੜੇ ਸਿੱਖ ਭਰਾ ਹੈ ਇਹਨਾਂ ਨੂੰ ਕਿਸ ਤਰ੍ਹਾਂ ਕੋਹ ਕੋਹ ਕੇ ਮਾਰਿਆ ਔਰ ਸ਼੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕਰਾਉਣ ਤੱਕ ਗਏ। ਔਰ ਹੁਣ ਆਪਾਂ ਬੀਜੇਪੀ ਨੂੰ ਵੀ ਦੇਖ ਰਹੇ ਹਾਂ, ਜਿਸ ਤਰ੍ਹਾਂ ਇਹ ਘੱਟ ਗਿਣਤੀਆਂ ਦੇ ਉੱਤੇ ਆਪਣਾ ਬਹੁਤ ਜ਼ਿਆਦਾ ਜ਼ੁਲਮ ਢਾਹ ਰਹੇ ਆ ਔਰ ਇਹ ਚਾਹੁੰਦੇ ਆ ਕਿ ਜਿਹੜਾ ਅਸੀਂ ਹਿੰਦੂ ਰਾਸ਼ਟਰ ਬਣਾ ਲਈਏ ਤੇ ਜਿਹੜੇ ਆਪਾਂ ਨੂੰ ਘੱਟ ਗਿਣਤੀਆਂ ਨੂੰ ਹੈ ਜਿਹੜਾ ਇਹ ਬਿਲਕੁਲ ਕੁਚਲਣਾ ਚਾਹੁੰਦੇ ਆ। ਸੋ ਭਰਾਵੋ, ਆਪਣੇ ਕਿਉਂਕਿ ਸਾਰੇ ਹੀ ਜਾਣਦੇ ਆ ਕਿ ਮੈਂ ਜਿਹੜਾ ਖੁਦ ਸ਼ਰੋਮਣੀ ਅਕਾਲੀ ਦਲ ਪਾਰਟੀ ਨਾਲ ਜੁੜਿਆ ਹੋਇਆ ਇੱਕ ਛੋਟਾ ਵਰਕਰ ਹਾਂ, ਪਰ ਮੈਂ ਚਾਹੁੰਦਾ ਕਿ ਬੀਜੇਪੀ ਜਿਹੜੀ ਪੰਜਾਬ ਦੇ ਵਿੱਚ ਬਿਲਕੁਲ ਪਨਪਣੀ ਨਹੀਂ ਚਾਹੀਦੀ। ਕਾਂਗਰਸ ਆ ਜਿਹੜੀ, ਉਹ ਵੀ ਆਪਾਂ ਦੇਖਿਆ ਕਿ ਉਹ ਵੀ ਸਿੱਖਾਂ ਦੇ ਉੱਤੇ ਜ਼ੁਲਮ ਢਾਉਣੋਂ ਨਹੀਂ ਹਟਦੀ ਔਰ ਪੰਜਾਬੀਆਂ ਨੂੰ ਵੀ ਜਿਹੜਾ ਹੈਗਾ, ਜਿਸ ਤਰ੍ਹਾਂ ਬੀਜੇਪੀ ਦਾ ਸੁਭਾਅ ਹੈ ਕਿ ਹਿੰਦੂ ਸਿੱਖ ਨੂੰ ਪਾੜ ਕੇ, ਹਿੰਦੂ ਮੁਸਲਮ ਨੂੰ ਪਾੜ ਕੇ ਇਸ ਤਰ੍ਹਾਂ ਰਾਜ ਕਰਦੇ ਆ, ਇਸ ਤਰੀਕੇ ਨਾਲ ਪੰਜਾਬ ਦੇ ਹਾਲਾਤ ਖਰਾਬ ਹੁੰਦੇ ਆ। ਹੁਣ ਆਪਾਂ ਪਿਛਲੇ ਸਮੇਂ ਦੌਰਾਨ ਦੇਖਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਸ ਤਰ੍ਹਾਂ ਦੇ ਗਰਮ ਨਾਅਰੇ ਦਿੱਤੇ ਔਰ ਮੈਂ ਸਮਝਦਾ ਆਮ ਆਦਮੀ ਪਾਰਟੀ ਔਰ ਬੀਜੇਪੀ ਨੇ ਰਲ ਕੇ ਜਿਹੜਾ ਉਹਨਾਂ ਨੂੰ ਇਹ ਜਿਹੜੀ ਆਪਣੀ ਖੇਤਰੀ ਪਾਰਟੀ ਹੈ ਸ਼ਰੋਮਣੀ ਅਕਾਲੀ ਦਲ, ਇਹਦੇ ਖਿਲਾਫ ਵਰਤਿਆ। ਔਰ ਆਉਣ ਵਾਲੇ ਸਮੇਂ ਵਿੱਚ ਵੀ ਮੈਂ ਸਮਝਦਾ ਕਿ ਉਹਨਾਂ ਨੇ ਨਾਅਰਾ ਕਿਸ ਤਰ੍ਹਾਂ ਦਾ ਦਿੱਤਾ ਸੀ, ਸੰਵਿਧਾਨ ਦੇ ਉਲਟ ਕਿਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਸੀ। ਮੈਂ ਨਹੀਂ ਇਸ ਗੱਲ ਦੇ ਹੱਕ ਵਿੱਚ ਕਿ ਆਪਾਂ ਸੰਵਿਧਾਨ ਦੇ ਉਲਟ ਚੱਲੀਏ, ਆਪਾਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਜਿਹੜਾ ਆਪਣੇ ਪੰਜਾਬ ਨੂੰ ਬਚਾਈਏ, ਪੰਜਾਬ ਦੀ ਕਿਸਾਨੀ, ਪੰਜਾਬ ਦੀ ਨੌਜਵਾਨੀ ਪੰਜਾਬ ਦੇ ਜਿੰਨੇ ਦੁਕਾਨਦਾਰ ਵੀਰ ਹੈ, ਜਿੰਨੇ ਪੰਜਾਬੀ ਵੀਰ ਹੈ, ਚਾਹੇ ਉਹ ਕਿਸੇ ਵੀ ਜਿਹੜੇ ਕਾਸਟ ਦੇ ਨਾਲ ਸੰਬੰਧ ਰੱਖਦੇ ਹੈ, ਮੈਂ ਸਮਝਦਾ ਕਿ ਉਹਨਾਂ ਨੂੰ ਬਚਾਉਣ ਦੇ ਲਈ ਜਿਹੜੀ ਖੇਤਰੀ ਪਾਰਟੀ ਹੈ ਸ਼ਰੋਮਣੀ ਅਕਾਲੀ ਦਲ, ਇਹਨੂੰ ਤਕੜਾ ਕਰਨਾ ਜ਼ਰੂਰੀ ਹੈ। ਔਰ ਪਿਛਲੇ ਸਮੇਂ ਦੌਰਾਨ ਜਿਹੜਾ ਸ਼ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਦੇ ਲਈ ਬੀਜੇਪੀ ਨੇ ਜਿਸ ਤਰ੍ਹਾਂ ਅਕਾਲੀ ਦਲ ਦੇ ਵਿੱਚੋਂ ਵੀ ਜਿਹੜੇ ਸਿਰਕੱਢ ਲੀਡਰ ਸੀਗੇ, ਉਹਨਾਂ ਦੇ ਉੱਤੇ ਆਪਣੇ ਡੋਰੇ ਪਾ ਕੇ ਉਹਨਾਂ ਤੋਂ ਸ਼ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਾਉਣ ਵਿੱਚ ਕੋਈ ਕਸਰ ਨਹੀਂ ਛੱਡੀ। ਸੋ ਮੇਰੀ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤਕੜੇ ਹੋ ਕੇ ਜਿਹੜਾ ਖੇਤਰੀ ਪਾਰਟੀ ਸ਼ਰੋਮਣੀ ਅਕਾਲੀ ਦਲ ਹੈ, ਇਸ ਨੂੰ ਬਚਾਉਣ ਲਈ ਆਪਾਂ ਤਕੜੇ ਹੋ ਕੇ ਜ਼ੋਰ ਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।